ਸਤਿ ਸ੍ਰੀ ਅਕਾਲ ਜੀ ਅੱਜ ਸਾਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ ਸਰਹਾੜੀ ਵਿਖੇ ਸਮੂਹ ਮੈਨੇਜਮੈਂਟ ਅਤੇ ਸਟਾਫ ਦੇ ਸਹਿਯੋਗ ਦੇ ਨਾਲ ਪੜਾਣੇ ਆਪਣੇ ਪੁਰਾਤਨ ਸੱਭਿਆਚਾਰ ਦੇ ਨਾਲ ਸੰਬੰਧਿਤੀਆਂ ਦਾ ਤਿਉਹਾਰ ਸਕੂਲ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਇਸ ਤਿਉਹਾਰ ਦੇ ਮੌਕੇ ਬੱਚਿਆਂ ਵੱਲੋਂ ਰੰਗ ਰੰਗ ਪ੍ਰੋਗਰਾਮ ਕੀਤਾ ਭੰਗੜਾ ਲੋਕ ਨਾਚ ਦੇ ਨਾਲ ਨਾਲ ਲੋਕ ਸਿੱਠਣੀਆਂ ਅਤੇ ਲੋਕ ਗੀਤ ਵੀ ਜਿਹੜਾ ਪੇਸ਼ ਕੀਤੇ ਗਏ ਪੁਰਾਣੇ ਸੱਭਿਆਚਾਰ ਦੀ झलकਸਾਂ ਨੂੰ ਉਹਨਾਂ ਦੇ ਸ਼ਲੋਕਨਾਚ ਅਤੇ ਲੋਕ ਗੀਤਾਂ ਦੇ ਵਿੱਚ ਦੇਖਣ ਨੂੰ ਮਿਲੀ ਇਸ ਦੇ ਨਾਲ ਨਾਲ ਹੀ ਸਾਡੇ ਸਕੂਲ ਦੇ ਵੱਖ-ਵੱਖ ਹਾਊਸ ਜਿਹੜੇ ਅਲੋਟ ਕੀਤੇ ਗਏ ਆ ਉਹਨਾਂ ਹਾਊਸ ਵੱਲੋਂ ਜਿਹੜਾ ਆ ਸਟਾਲ ਲਗਾਏ ਗਏ ਜਿਵੇਂ ਕਿ ਮਹਿੰਦੀ ਦਾ ਸਟਾਲ ਪੰਗਾ ਚੂੜੀਆਂ ਦਾ ਸਟਾਲ ਤੇ ਪੁਰਾਣੇ ਸਾਡੇ ਸੱਭਿਆਚਾਰ ਨੂੰ ਦਰਸਾਉਂਦਾ ਜਿਹਦੇ ਵਿੱਚ ਸਾਡਾ ਪੁਰਾਤਨ ਸਮਾਨ ਹੋ ਗਿਆ ਉਹ ਦਿਖਾਉਣ ਦੇ ਲਈ ਉਹਨਾਂ ਨੇ ਆਪਣੇ ਆਪਣੇ ਵੱਖਰੇ ਉੱਤੇ ਐਗਜ਼ੀਬਿਸ਼ਨ ਸਟਾਲ ਜਿਹੜਾ ਆ ਉਹ ਲਗਾਏ ਤੇ ਇਹ ਤਿਉਹਾਰ ਜਿਹੜਾ ਹੈਗਾ ਸਾਡੇ ਵਿਰਸੇ ਦੇ ਨਾਲ ਸੰਬੰਧਿਤ ਹੋਣ ਕਰਕੇ ਸਾਡੇ ਵਿਰਸੇ ਸੱਭਿਆਚਾਰ ਦੇ ਨਾਲ ਸਾਨੂੰ ਜੋੜਦਾ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਸਮੂਹ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਇਸ ਤਿਹਾਰ ਮੌਕੇ ਇਸੇ ਤਰ੍ਹਾਂ ਤੱਕ ਮਿਲ ਕੇ ਮਨੋਦੇਰਾਵਾਂਗੇ ਤੇ ਇਸ ਸੱਭਿਆਚਾਰ ਦਾ ਪ੍ਰਚਾਰਾ ਕਰਦੇ ਰਹਿਾਂਗੇ ਧੰਨਵਾਦ ਸਟਾਫ ਜਨਤਾ ਜੀ ਸਿੰਘ ਜੀ ਪਬਲਿਕ ਸਕੂਲ ਸ੍ਰੀ ਹਾਲੀਵੋਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਤੀਆਂ ਦਾ ਤਿਉਹਾਰ ਸਾਡੇ ਇਤਿਹਾਸ ਦਾ ਪੰਜਾਬੀ ਇਤਿਹਾਸ ਦਾ ਅਨਿੱਖੜਵਾਂ ਅੰਗ ਹੈ। ਤੀਆਂ ਬੱਚਿਆਂ ਨੇ ਟੀਚਰਸ ਨੇ ਬਹੁਤ ਰਲਮਿਲ ਕੇ ਉਤਸ਼ਾਹ ਦੇ ਨਾਲ ਮਨਾਇਆ। ਤਿਰੰજન ਕੀਤਾ, ਤੀਆਂ ਬੋਲੀਆਂ, ਬੋਲੀਆਂ, ਲੋਕ ਨਾਚ, ਪੰਗੜਾ ਆਦਿ ਪੇਸ਼ ਕੀਤੇ ਗਏ। ਬੱਚਿਆਂ ਦੀ ਪੇਸ਼ਕਾਰੀ ਬਹੁਤ ਹੀ ਜ਼ਿਆਦਾ ਵਧੀਆ ਸੀ। ਅਸੀਂ ਬਹੁਤ-ਬਹੁਤ ਸ਼ੁਕਰਗੁਜ਼ਾਰਾਂ ਡਾਇਰੈਕਟਰਸ ਸਾਡੇ ਸਕੂਲ ਦੀ ਮੈਨੇਜਮੈਂਟ ਲਾਸਟ 5 ਇਅਰਸ ਤੋਂ ਕੰਟੀਨਿਊਸਲੀ ਸਕੂਲ ਦੇ ਵਿੱਚ ਧੀਆਂ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਇਹ ਸਭ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ ਸਾਡੇ ਟੀਚਰਸ ਇਸ ਦੇ ਵਿੱਚ ਸਪੈਸ਼ਲੀ ਸਾਡਾ ਪੰਜਾਬੀ ਡਿਪਾਰਟਮੈਂਟ ਨਵਜੋਤ ਮੈਮ ਜਿਹੜੇ ਸਾਡੇ ਵਾਈਸ ਪ੍ਰਿੰਸੀਪਲ ਨੇ ਉਹ ਪੰਜਾਬੀ ਡਿਪਾਰਟਮੈਂਟ ਦੇ ਹੈੱਡ ਨੇ ਕਿਰਨ ਦੀ ਜਿਹੜੇ ਆ ਉਹ ਪ੍ਰਾਈਮਰੀ ਦੇ ਇਨਚਾਰਜ ਨੇ ਐਸ ਵੈਲ ਐਸ ਉਹ ਵੀ ਪੰਜਾਬ ਪੰਜਾਬੀ ਸੱਭਿਆਚਾਰ ਨਾਲ ਨੇੜੇ ਤੋਂ ਜੁੜੇ ਹੋਏ ਨੇ ਤੇ ਪੰਜਾਬੀ ਡਿਪਾਰਟਮੈਂਟ ਨੇ ਬਹੁਤ ਉਤਸ਼ਾਹ ਦੇ ਨਾਲ ਜਿਹੜਾ ਅੱਜ ਦਿਨ ਦਾ ਤਿਉਹਾਰ ਮਨਾਇਆ ਬੱਚਿਆਂ ਨਾਲ ਦੇਖੋ ਮੈਨੂੰ ਵੀ ਅੱਜ ਮਹਿੰਦੀ ਲਗਾਈ ਔਰ ਕਹਿੰਦੇ ਮਾਮ ਤੁਸੀਂ ਵੀ ਲਗਾਨੀ ਆ ਤਾਂ ਬੜੇ ਚਾਅ ਉਤਸ਼ਾਹ ਦੇ ਨਾਲ ਬੱਚਿਆਂ ਨੇ ਮਹਿੰਦੀ ਲਗਾਈ। ਸਟਾਲਸ ਦੇ ਵੱਖ-ਵੱਖ ਤਰ੍ਹਾਂ ਦੇ ਖਾਣਿਆਂ ਦਾ ਇੰਤਜ਼ਾਮ ਕੀਤਾ ਗਿਆ। ਮੱਚਿਆਂ ਨੇ ਉਹ ਵੀ ਇੰਜੋਏ ਕੀਤਾ। ਟੀਚਰਸ ਨੇ ਬਹੁਤ ਮਿਹਨਤ ਦੇ ਨਾਲ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਅਖੀਰ ਦੇ ਵਿੱਚ ਬੱਚਿਆਂ ਨੇ ਰੱਜ ਕੇ ਕੀਤਾ ਤੇ ਪੰਗੜਾ ਪਾਇਆ। ਤੁਹਾਨੂੰ ਸਾਰਿਆਂ ਨੂੰ ਸੌਣ ਦੇ ਮਹੀਨੇ ਦੀ ਅਤੇ ਤੀਆਂ ਦੇ ਤਿਹਾਡੀਆਂ ਬਹੁਤ-ਬਹੁਤ ਮੁਬਾਰਕਾਂ, ਵਾਈਬ੍ਰੀ ਚੜ੍ਹਦੀਆਂ ਕਲਾ ਵਿੱਚ ਸ਼ੁਭਕਾਮਨਾਵਾਂ। ਧੰਨਵਾਦ। ਸਤਿ ਸ੍ਰੀ ਅਕਾਲ ਜੀ। ਅੱਜ ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ ਸਰਹਾੜੀ ਵਿਖੇ ਸਮੂਹ ਮੈਨੇਜਮੈਂਟ ਅਤੇ ਸਟਾਫ ਦੇ ਸਹਿਯੋਗ ਦੇ ਨਾਲ ਪੁਰਾਣੇ ਆਪਣੇ ਪੁਰਾਤਨ ਸੱਭਿਆਚਾਰ ਦੇ ਨਾਲ ਸਮੱਗਤੀਆਂ ਦਾ ਤਿਉਹਾਰ ਸਕੂਲ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਇਸ ਤਿਉਹਾਰ ਦੇ ਮੌਕੇ ਬੱਚਿਆਂ ਵੱਲੋਂ ਰੰਗ ਰੰਗ ਪ੍ਰੋਗਰਾਮ ਕੀਤਾ ਭੰਗੜਾ ਲੋਕ ਨਾਚ ਦੇ ਨਾਲ ਨਾਲ ਲੋਕ ਸਿੱਠਣੀਆਂ ਅਤੇ ਲੋਕ ਗੀਤ ਵੀ ਜਿਹੜਾ ਪੇਸ਼ ਕੀਤੇ ਗਏ ਪੁਰਾਣੇ ਸੱਭਿਆਚਾਰ ਦੀ ਚਲਕਸਾਨ ਨੂੰ ਉਹਨਾਂ ਦੇ ਲੋਕ ਨਾਚ ਅਤੇ ਲੋਕ ਗੀਤਾਂ ਦੇ ਵਿੱਚ ਦੇਖਣ ਨੂੰ ਮਿਲੀ ਇਸ ਦੇ ਨਾਲ ਨਾਲ ਹੀ ਸਾਡੇ ਸਕੂਲ ਦੇ ਵੱਖ-ਵੱਖ ਹਾਊਸ ਜਿਹੜੇ ਅਲਾਟ ਕੀਤੇ ਗਏ ਆ ਉਹਨਾਂ ਹਾਊਸ ਵੱਲੋਂ ਜਿਹੜਾ ਆ ਸਟਾਲ ਲਗਾਏ ਗਏ ਜਿਵੇਂ ਕਿ ਮਹਿੰਦੀ ਦਾ ਸਟਾਲ ਪੰਗਾ ਚੂੜੀਆਂ ਦਾ ਸਟਾਲ ਤੇ ਪੁਰਾਣੇ ਸਾਡੇ ਸੱਭਿਆਚਾਰ ਨੂੰ ਦਰਸਾਉਂਦਾ ਜਿਹਦੇ ਵਿੱਚ ਸਾਡਾ ਪੁਰਾਤਨ ਸਮਾਨ ਹੋ ਗਿਆ ਉਹ ਦਿਖਾਉਣ ਤੇ ਲਈ ਉਹਨਾਂ ਨੇ ਆਪਣੇ ਆਪਣੇ ਬਕਰੇ ਉਤਰੇ ਐਗਜ਼ਿਬਿਸ਼ਨ ਸਟਾਲ ਜਿਹੜਾ ਆ ਉਹ ਲਗਾਏ ਤੇ ਇਹ ਤਿਉਹਾਰ ਜਿਹੜਾ ਹੈਗਾ ਸਾਡੇ ਵਿਰਸੇ ਦੇ ਨਾਲ ਸੰਬੰਧਿਤ ਹੋਣ ਕਰਕੇ ਸਾਡੇ ਵਿਰਸੇ ਸੱਭਿਆਚਾਰ ਦੇ ਨਾਲ ਸਾਨੂੰ ਜੋੜਦਾ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਸਮੂਹ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਇਸ ਤਿਹਾਰ ਮੌਕੇ ਸੇ ਤਰ੍ਹਾਂ ਤਾਲ ਮਿਲ ਕੇ ਮਨੋਦੇ ਰਾਵਾਂਗੇ ਤੇ ਇਸ ਸੱਭਿਆਚਾਰ ਦਾ ਪ੍ਰਗਟਾਵਾ ਕਰਦੇ ਰਹਿਾਂਗੇ ਧੰਨਵਾਦ ਸਭ ਜ਼ਿਆਦਾ ਜੀਐਸਸੀ ਪਬਲਿਕ ਸਕੂਲ ਸਿਰਹਾਲੇ ਵਿੱਚ ਅੱਜ ਤੀਆਂ ਦਾ ਤੇ ਹਰ ਮਨਾਇਆ ਗਿਆ। ਤੀਆਂ ਦਾ ਤਿਹਾੜ ਸਾਡੇ ਇਤਿਹਾਸ ਦਾ ਪੰਜਾਬੀ ਇਤਿਹਾਸ ਦਾ ਅਨਖੜਵਾ ਅੰਗ ਹੈ। ਤੀਆਂ ਬੱਚਿਆਂ ਨੇ ਟੀਚਰਸ ਨੇ ਬਹੁਤ ਰਲਮਿਲਕੇ ਸ਼ਾਦੇ ਨਾਲ ਮਨਾਇਆ। ਤਿੰਨਜਨ ਕੀਤਾ, ਤੀਆਂ ਬੋਲੀਆਂ, ਬੋਲੀਆਂ, ਲੋਕ ਨਾਚ, ਪੰਗੜਾ ਆਦਿ ਪੇਸ਼ ਕੀਤੇ ਗਏ। ਬੱਚਿਆਂ ਦੀ ਪੇਸ਼ਕਾਰੀ ਬਹੁਤ ਹੀ ਜ਼ਿਆਦਾ ਵਧੀਆ ਸੀ। ਅਸੀਂ ਬਹੁਤ-ਬਹੁਤ ਸ਼ੁਕਰਗੁਜ਼ਾਰਾਂ ਡਾਇਰੈਕਟਰ ਸਾਹਿਬ ਸਾਡੇ ਸਕੂਲ ਦੀ ਮੈਨੇਜਮੈਂਟ ਲਾਸਟ 5 ਇਅਰਸ ਤੋਂ ਕੰਟੀਨਿਊਸਲੀ ਸਕੂਲ ਦੇ ਵਿੱਚ ਧੀਆਂ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਇਹ ਸਭ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ ਸਾਡੇ ਟੀਚਰਸ ਇਸ ਦੇ ਵਿੱਚ ਸਪੈਸ਼ਲੀ ਸਾਡਾ ਪੰਜਾਬੀ ਡਿਪਾਰਟਮੈਂਟ ਨਵਜੋਤ ਮੈਮ ਜਿਹੜੇ ਸਾਡੇ ਵਾਈਸ ਪ੍ਰਿੰਸੀਪਲ ਨੇ ਉਹ ਪੰਜਾਬੀ ਡਿਪਾਰਟਮੈਂਟ ਦੇ ਹੈੱਡ ਨੇ ਕਿਰਨ ਜੀ ਜਿਹੜੇ ਆ ਉਹ ਪ੍ਰਾਈਮਰੀ ਵਿੰਗ ਦੇ ਇੰਚਾਰਜ ਨੇ ਐਸ ਵੈਲ ਐਸ ਉਹ ਵੀ ਪੰਜਾਬ ਪੰਜਾਬੀ ਸੱਭਿਆਚਾਰ ਨਾਲ ਨੇੜੇ ਤੋਂ ਜੁੜੇ ਹੋਏ ਨੇ ਤੇ ਪੰਜਾਬੀ ਡਿਪਾਰਟਮੈਂਟ ਨੇ ਬਹੁਤ ਉਤਸ਼ਾਹ ਦੇ ਨਾਲ ਜਿਹੜਾ ਅੱਜ ਦਿਨ ਦਾ ਤਿਹਾਰ ਮਨਾਇਆ ਬੱਚਿਆਂ ਨਾਲ ਦੇਖੋ ਮੈਨੂੰ ਵੀ ਅੱਜ ਮਹਿੰਦੀ ਲਗਾਈ ਔਰ ਕਹਿੰਦੇ ਨੇ ਨਾਂ ਤੁਸੀਂ ਵੀ ਲਿਦਾਨੀ ਹਾਂ ਤਾਂ ਬੜੇ ਚਾਅ ਉਤਸ਼ਾਹ ਦੇ ਨਾਲ ਬੱਚਿਆਂ ਨੇ ਮਹਿੰਦੀ ਲਗਾਈ ਸਟਾਲਸ ਦੇ ਵੱਖ-ਵੱਖ ਤਰ੍ਹਾਂ ਦੇ ਖਾਣੇ ਦਾ ਇੰਤਜ਼ਾਮ ਕੀਤਾ ਗਿਆ ਮੱਚਿਆਂ ਨੇ ਉਹ ਵੀ ਇੰਜੋਏ ਕੀਤਾ ਟੀਚਰਸ ਨੇ ਬਹੁਤ ਮਿਹਨਤ ਨਾਲ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਅਖੀਰ ਦੇ ਵਿੱਚ ਬੱਚਿਆਂ ਨੇ ਰੱਜ ਕੇ ਕੀਤਾ ਤੇ ਪੰਗੜਾ ਪਾਇਆ ਤੁਹਾਨੂੰ ਸਾਰਿਆਂ ਨੂੰ ਸੌਣ ਦੇ ਮਹੀਨੇ ਦੀ ਅਤੇ ਤੀਆਂ ਦੇ ਤਿਉਹਾਰ ਦੀ ਬਾਕਪਰਤ ਮੁਬਾਰਕਾਂ ਵਾਇਗਰੀ ਚੜ੍ਹਦੀਆਂ ਕਲਾ ਵਿੱਚ ਸ਼ੁਭ ਧੰਨਵਾਦ ਸਤਿ ਸ਼੍ਰੀ ਅਕਾਲ ਜੀ ਅੱਜ ਸਾਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ ਸਰਹਾੜੀ ਵਿਖੇ ਸਮੂਹ ਮੈਨੇਜਮੈਂਟ ਅਤੇ ਸਟਾਫ ਦੇ ਸਹਿਯੋਗ ਦੇ ਨਾਲ ਪੜਾਣੇ ਆਪਣੇ ਪ੍ਰਾਤਨ ਸੱਭਿਆਚਾਰ ਦੇ ਨਾਲ ਸੰਬੰਧਿਤੀਆਂ ਦਾ ਤਿਉਹਾਰ ਸਕੂਲ ਵਿੱਚ ਬੜੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਇਸ ਤਿਉਹਾਰ ਦੇ ਮੌਕੇ ਬੱਚਿਆਂ ਵੱਲੋਂ ਰੰਗ ਰੰਗ ਪ੍ਰੋਗਰਾਮ ਕੀਤਾ ਭੰਗੜਾ ਲੋਕ ਨਾਚ ਦੇ ਨਾਲ ਨਾਲ ਲੋਕ ਸਿੱਠਣੀਆਂ ਅਤੇ ਲੋਕ ਗੀਤ ਵੀ ਜਿਹੜਾ ਪੇਸ਼ ਕੀਤੇ ਗਏ ਪੁਰਾਣੇ ਸੱਭਿਆਚਾਰ ਦੀ ਚਲਕਸਾਨ ਨੂੰ ਉਹਨਾਂ ਦੇ ਸ਼ਲੋਕਨਾਚ ਅਤੇ ਲੋਕ ਗੀਤਾਂ ਦੇ ਵਿੱਚ ਦੇਖਣ ਨੂੰ ਮਿਲੀ ਇਸ ਦੇ ਨਾਲ ਨਾਲ ਹੀ ਸਾਡੇ ਸਕੂਲ ਦੇ ਵੱਖ-ਵੱਖ ਹਾਊਸ ਜਿਹੜੇ ਅਲਾਟ ਕੀਤੇ ਗਏ ਆ ਉਹਨਾਂ ਹਾਊਸ ਵੱਲੋਂ ਜਿਹੜਾ ਆ ਸਟਾਲ ਲਗਾਏ ਗਏ ਜਿਵੇਂ ਕਿ ਮਹਿੰਦੀ ਦਾ ਸਟਾਲ ਪੰਗਾ ਚੂੜੀਆਂ ਦਾ ਸਟਾਲ ਤੇ ਪੁਰਾਣੇ ਸਾਡੇ ਸੱਭਿਆਚਾਰ ਨੂੰ ਦਰਸਾਉਂਦਾ ਜਿਹਦੇ ਵਿੱਚ ਸਾਡਾ ਪੁਰਾਤਨ ਸਮਾਨ ਹੋ ਗਿਆ ਉਹ ਦਿਖਾਉਣ ਦੇ ਲਈ ਉਹਨਾਂ ਨੇ ਆਪਣੇ ਆਪਣੇ ਵੱਖਰੇ ਉਤਰੇ ਐਗਜ਼ੀਬਿਸ਼ਨ ਸਟਾਲ ਜਿਹੜਾ ਆ ਉਹ ਲਗਾਏ ਤੇ ਇਹ ਤਿਉਹਾਰ ਜਿਹੜਾ ਹੈਗਾ ਸਾਡੇ ਵਿਰਸੇ ਦੇ ਨਾਲ ਸੰਬੰਧਿਤ ਹੋਣ ਕਰਕੇ ਸਾਡੇ ਵਿਰਸੇ ਸੱਭਿਆਚਾਰ ਦੇ ਨਾਲ ਸਾਨੂੰ ਜੋੜਦਾ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਸਮੂਹ ਮੈਨੇਜਮੈਂਟ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਇਸ ਤਿਹਾਰ ਨੂੰ ਇਸੇ ਤਰ੍ਹਾਂ ਨਾਲ ਮਿਲ ਕੇ ਮਨਾਉਂਦੇ ਰਾਵਾਂਗੇ ਤੇ ਇਸ ਸੱਭਿਆਚਾਰ ਦਾ ਪ੍ਰਚਾਰਾ ਕਰਦੇ ਰਹਿਾਂਗੇ ਧੰਨਵਾਦ ਸਭ ਤੋਂ ਜ਼ਿਆਦਾ ਜੀ ਸਿੰਘ ਜੀ ਪਬਲਿਕ ਸਕੂਲ ਸਰਹਾਲੇ ਵਿੱਚ ਚਾਚ ਤੀਆਂ ਦਾ ਤੇ ਹਰ ਮਨਾਇਆ। ਤੀਆਂ ਦਾ ਤਿਹਾੜ ਸਾਡੇ ਇਤਿਹਾਸ ਦਾ ਪੰਜਾਬੀ ਇਤਿਹਾਸ ਦਾ ਅਨਖੜਵਾ ਅੰਗ ਹੈ। ਤੀਆਂ ਬੱਚਿਆਂ ਨੇ ਟੀਚਰਸ ਨੇ ਬਹੁਤ ਰਲਮਿਲ ਕੇ ਉਤਸ਼ਾਹ ਦੇ ਨਾਲ ਮਨਾਇਆ। ਤਿੰਨਜਨ ਕੀਤਾ, ਤੀਆਂ ਬੋਲੀਆਂ, ਬੋਲੀਆਂ, ਲੋਕ ਨਾਚ, ਪੰਗੜਾ ਆਦਿ ਪੇਸ਼ ਕੀਤੇ ਗਏ। ਬੱਚਿਆਂ ਦੀ ਪੇਸ਼ਕਾਰੀ ਬਹੁਤ ਹੀ ਜ਼ਿਆਦਾ ਵਧੀਆ ਸੀ। ਅਸੀਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਡਾਇਰੈਕਟਰ ਸਾਹਿਬਾ ਸਾਡੇ ਸਕੂਲ ਦੀ ਮੈਨੇਜਮੈਂਟ।